ਹਰਕਤਾਂ ਮਾੜੇ ਅਨਸਰ ਕਰ ਰਹੇ ਸਨ, ਜਿਹਦਾ ਖੁਲਾਸਾ ਸਰਪੰਚ ਸਾਹਿਬ ਨੇ ਕੀਤਾ। ਆਹ ਤੁਸੀਂ ਦੇਖੋ ਜਿਹੜੀ ਜਗ੍ਹਾ ਆ, ਇੱਥੇ ਗਊਆਂ ਨੂੰ ਵੱਢਿਆ ਜਾਂਦਾ ਸੀ ਔਰ ਉਹਨਾਂ ਦੀਆਂ ਜਿਹੜੀਆਂ ਆਂਦਰਾਂ ਆ, ਹੱਡੀਆਂ ਆ, ਉਹ ਖੂਹ 'ਚ ਸਿੱਟੀਆਂ ਜਾਂਦੀਆਂ ਸਨ।
ਉਹ ਖੂਹ ਸਿੱਟੀਆਂ ਜਾਂਦੀਆਂ ਜੀ।
ਇਹ ਸਾਰੇ ਖੁਲਾਸੇ ਜਿਹੜੇ ਸਾਡੇ ਕੋਲ ਆ, ਸਰਪੰਚ ਸਾਹਿਬ ਨੇ ਕੀਤੇ ਆ।
ਇਹ ਗਾਈਆਂ ਦਾ ਮੀਟ ਆ ਤਿਆਰ ਹੁੰਦਾ ਆ, ਇਹਦੇ ਅੰਦਰ ਵੀ ਬਣਾ ਕੇ ਰੱਖਿਆ। ਇੱਧਰ ਮੂੰਹ ਕਰ, ਇੱਧਰ ਮੂੰਹ ਕਰ। ਤੂੰ ਗਾਈਆਂ ਦਾ ਮੀਟ ਬਣਾਉਣਾ ਪਹਿਲਾਂ ਦੱਸ।
ਗਾਹਾਂ ਨੂੰ ਨਹੀਂ ਕਰਨਾ ਭਾਜੀ।
ਨਹੀਂ, ਤੂੰ ਕਰਦਾ ਹੈਗਾ?
ਹਾਂ, ਕਿਆ ਗਾਹਾਂ ਨੂੰ ਨਹੀਂ ਕਰਨਾ
ਕਰਦਾ ਹੈਗਾ? ਨਹੀਂ, ਕਰਦਾ ਹੈਗਾ?
ਗਾਈ ਫੜੀ ਕਿੱਥੇ ਸੀਗੀ?
ਤੂੰ ਗਾਈਆਂ ਫੜ ਕੇ ਵੱਢ ਕੇ ਵੇਚਦਾ ਹੈਗਾ?
ਨਹੀਂ ਭਾਜੀ, ਉਹ ਖਾਣੇ ਖਾਣੇ ਨੂੰ ਵੱਢਿਆ ਸੀ।
ਨਹੀਂ, ਤੂੰ ਕਰਦਾ ਹੈਗਾ ਕਿ ਨਹੀਂ ਕਰਦਾ? ਕਿੱਥੇ ਵੱਢਿਆ?
ਹਾਂ, ਇੱਥੇ ਵੱਢਿਆ ਇੱਥੇ ਆਪਣੇ।
ਕਿੱਥੇ ਵੱਢਿਆ? ਕਿੱਥੇ?
ਉਹਨਾਂ ਦੇ ਡੇਰੇ ਲੈ ਗਏ ਇੱਥੇ ਕਲਾਮ। ਇਹ ਕਸਾਲੀ ਸੀਗਾ, ਉਹਦੇ ਦਾਦੇ ਦਾ ਨਾਂ ਤਾਂ ਹੁਣ ਪਤਾ ਨਹੀਂ ਗਾਹਾਂ ਕੀ ਆ ਮੁੰਡਿਆਂ ਦੇ ਨਾਂ।
ਜਿੱਥੇ ਉਹ ਰਹਿੰਦਾ ਸੀ।
ਤੇ ਉਹਨਾਂ ਦੀ ਮੋਟਰ ਤੇ ਗਏ ਤਾਂ ਉੱਥੇ ਤਾਂ ਫਿਰ ਲਿਫਾਫੇ ਭਰੇ ਪਏ ਸੀ। ਉਹ ਤਾਂ ਉੱਥੇ ਮੇਰੇ ਹਿਸਾਬ ਨਾਲ ਤਾਂ ਕੁਆਂਟਲ ਦੇ ਲਾਗੇ ਹੋਊਗਾ ਜੀ।
ਕਿੰਨੇ ਕੁ ਕਿੱਲੋ ਪਿਆ? ਤੇ ਗਊਆਂ ਦਾ ਹੀ ਸੀ।
ਗਊਆਂ ਦਾ ਹੀ ਗਊ।
ਕਿੱਦਾਂ ਪਤਾ ਤੇਰਾ?
दोबारा और नहीं करना अंकल।
ਨਹੀਂ, ਤੂੰ ਕਿੰਨਾ ਚਿਰ ਹੋ ਗਿਆ ਤੈਨੂੰ ਕਰਦੇ? ਤੂੰ ਮੁੰਡਾ ਵੀ ਨਾਲ ਆ ਗਿਆ।
ਉਹ ਕੰਡਾ ਕੱਢ।
ਨਹੀਂ ਨਹੀਂ, ਮੁੰਡਾ ਤਾਂ ਚੱਲ ਜਾਣਾ, ਉਹ ਪੜਾਈ ਕਰਨੀ।
ਆ ਥੱਲੇ ਆ ਚੱਕ ਜਿਹੜੇ ਲਿਫਾਫੇ ਭਰੇ ਆ।
ਨਹੀਂ, ਉਹ ਕੰਡਾ ਕਰ, ਕੰਡਾ ਕਰ, ਕੰਡਾ ਕੰਡਾ।
ਆ ਲਿਫਾਫੇ ਚੱਕ ਤੂੰ ਕਿ ਲਿਫਾਫੇ ਭਰੇ ਆ। ਆ ਕੰਡਾ ਕਰ, ਆ ਵੀ ਕੰਡਾ ਕਰਦਾ।
ਭਾਜੀ, ਦੋ ਵਾਰ
ਅੰਦਰ ਆ ਕੁੰਡਾ ਲਾਇਆ ਇਹਦੇ ਬਾਹਰ।
ਆ ਦੇ।
ਦੋ ਵਾਰ ਕਸਮਾ ਗੱਲ ਨਹੀਂ ਕਰਨਾ ਉਹ।
ਹੈ।
ਇੱਧਰਲੀਆਂ ਮੋਟਰਾਂ ਤੇ ਜਿਹੜੇ ਗੋਲੇ ਵਾਲ, ਸਿਕੰਦਰਪੁਰ, ਬਕਾਪੁਰ, ਉਹਨਾਂ ਮੋਟਰ ਤੇ ਉਹ ਪਹੁੰਚਾਉਂਦਾ, ਇੱਧਰਲੇ ਪਾਸੇ ਤੇ ਮੈਂ ਪਹੁੰਚਾਉਣਾ।
ਇਹ ਕਰਦੇ ਕੀ ਸੀ? ਮਤਲਬ ਇਹ ਕੀ ਕਰਦੇ ਕੀ ਸੀਗੇ ਇਹ?
ਬਸ ਇਹ ਗਾਈਆਂ ਦਾ ਹੀ ਹਾਂ ਕੰਮ ਕਰਦੇ ਸੀਗੇ, ਜਿਹੜੀ ਆਪਣੀ ਗਾਂ ਛੱਡੀਓ ਕਿਸੇ ਨੇ ਵੱਢ ਕੇ, ਕੋਈ ਗਾਂ ਕੋਈ ਬੱਚਾ, ਉਹ ਗਾਂ ਡੇਰਿਆਂ ਤੇ ਸਪਲਾਈ ਕਰਦੇ।
ਜੀ। ਨਹੀਂ, ਇਹ ਰੇਹੜੀਆਂ ਤੇ ਵੇਚਦੇ ਸੀਗੇ, ਸਪਲਾਈ ਕਰਦੇ ਸੀ?
ਇਹ ਜੀ ਸਾਰੇ ਕੁਝ ਕਰੀ ਜਾਂਦੇ। ਸਾਨੂੰ ਤਾਂ ਹੁਣ ਇਹ ਵੀ ਪਤਾ ਲੱਗਦਾ ਵੀ ਪੈਲਸਾਂ ਵਿੱਚ ਵੀ ਦਿੰਦੇ ਸੀਗੇ।
ਅੱਛਾ, ਪੈਲਸਾਂ 'ਚ ਵੀ ਦੇਈ ਜਾਂਦੇ ਸੀ।
ਹੁਣ ਜਿਹਨੂੰ 550 ਨੂੰ ਬੱਕਰਾ ਮਿਲਣਾ, 125 ਨੂੰ ਮੀਟ ਮਿਲੀ ਜਾਂਦਾ, ਹੁਣ ਕੀ ਲੈਣਾ? ਹੁਣ ਬੱਕਰਾ ਹੀ ਬਣਾ ਕੇ ਧੱਕ ਦੇਣਾ ਵਿੱਚ ਜੀ ਸੁੱਟਦੇ ਥੋੜੀ।
ਤੇ ਇਹ ਗਊਆਂ ਫਿਰ ਕਸਾਈ ਨੇ ਤਾਂ ਫਿਰ ਲੋਕਾਂ ਨੂੰ ਹੀ ਵੱਢ ਸਕਦੇ ਆ।
ਬਿਲਕੁਲ ਜੀ, ਬੰਦਾ ਵੀ ਮਾਰ ਕੇ ਖਾ ਸਕਦੇ ਤਾਂ ਕਿਸੇ ਦਾ ਨਿਆਣਾ ਮਾਰ ਕੇ ਖਾ ਲਿਆ ਫੇਰ ਕੀ ਹੋਊਗਾ? ਇਹਨਾਂ ਦਾ ਕੀ ਆ?
ਨਾਲੇ ਮਿਕਸ ਕਰਕੇ ਕੀ ਪਤਾ ਕੁੱਤੇ ਪਾਈ ਜਾਂਦੇ ਆ, ਕੀ ਪਾਈ ਜਾਂਦੇ ਕੀ।
ਕੁੱਤੇ ਕੁਛ ਵੀ ਪਾਈ ਜਾਣ ਜੀ। ਜਾਂ ਹੁਣ ਤੁਹਾਨੂੰ ਦੱਸਿਆ ਵੀ ਪੈਲਸਾਂ ਦਾ ਪਤਾ ਲੱਗਦਾ, ਪੈਲਸਾਂ 'ਚ ਬੱਕਰਾ ਕੱਕੇ ਵੇਚਦੇ ਹੋਊਗੇ। ਸਾਡੇ ਬੰਦੇ ਤਾਂ ਗਾਈ ਖਾ ਨਹੀਂ ਸਕਦੇ।
ਕੀ ਪਤਾ ਕੀ ਮਿਲਾਵਟਾਂ ਕਰੀ ਜਾਂਦੇ ਆ।
ਕੀ ਮਿਲਾਵਟਾ ਕਰਦੇ, ਕੁਛ ਨਹੀਂ ਇਹਨਾਂ ਦਾ ਕੋਈ ਭੇਤ ਨਹੀਂ ਹੈ।
ਨਾਲੇ ਜਿਹੜੇ ਏਦਾਂ ਪਸ਼ੂ ਲਿਆ ਲਿਆ ਕੇ ਮਾਰੀ ਜਾਂਦੇ, ਬੰਦਾ ਮਾਰਨ ਨੂੰ ਇਹਨੀ ਟਾਈਮ ਥੋੜ੍ਹੀ ਲਾਉਣਾ।
ਬੰਦਾ ਮਾਰਨ ਉਹਨਾਂ ਨੂੰ ਕੀ ਮੁਸ਼ਕਿਲ ਹੈ ਜੀ? ਕੁਛ ਵੀ ਨਹੀਂ ਹੈਗਾ।
ਤਾਂ ਇਹਨਾਂ ਦਾ ਫੜ ਹੋਣਾ ਬਹੁਤ ਜ਼ਰੂਰੀ ਹੈ।
ਜਿਹੜਾ ਐਡਾ ਬੜਾ ਪਸ਼ੂ ਝਟਕ ਦਿੰਦੇ ਆ, ਬੰਦੇ 'ਚ ਤਾਂ ਹੀ ਕੱਖ ਨਹੀਂ। ਪਸ਼ੂ ਦੀ ਹੱਡੀ ਧੋਣੇ ਆ, ਬੰਦੇ ਦੀ ਹੈਗੀ ਇੰਨੀ ਕਿਆ ਧਾ ਕੇ ਬਹੁਤ ਮਾਰੂ। ਹਾਂ
ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ ਪਿੰਡ ਅਲੀਪੁਰ ਵਿੱਚ ਮੌਜੂਦ ਹਾਂ। ਵੈਸੇ ਇਹ ਏਰੀਆ ਕਹਿੰਦੇ ਆ ਕਲਾਮ 'ਚ ਜਾਂਦਾ।
ਹਾਂਜੀ, ਕਲਾਮ ਚ ਆ ਜਾਂਦਾ।
ਸਰਪੰਚ ਸਾਹਿਬ ਸਾਡੇ ਨਾਲ ਨੇ, ਬਲਵੀਰ ਸਿੰਘ ਸਰਪੰਚ ਨੇ ਪਿੰਡ ਅਲੀਪੁਰ ਤੋਂ, ਔਰ ਇਹਨਾਂ ਨੇ ਸਨਸਨੀਖੇਜ ਖੁਲਾਸੇ ਕੀਤੇ ਆ ਸਾਡੇ ਕੋਲ। ਦੇਖੋ, ਸਰਕਾਰਾਂ cow cess ਦੇ ਨਾਮ ਤੇ ਪੈਸਾ ਤਾਂ ਬਹੁਤ ਬਟੋਰਦੀਆਂ ਨੇ, ਲੇਕਿਨ ਜਿਹੜੇ ਅਵਾਰਾ ਜਾਂ ਬੇਸਹਾਰਾ ਪਸ਼ੂ ਕਹਿ ਲਈਏ, ਉਹਨਾਂ ਦੀ ਕਿਵੇਂ ਦੁਰਗਤੀ ਹੁੰਦੀ ਹੈ ਸੜਕਾਂ ਤੇ ਤਾਂ ਆਪਾਂ ਦੇਖਦੇ ਹਾਂ, ਲੇਕਿਨ ਹੋਰ ਹੈਰਾਨੀ ਕਰਨ ਵਾਲੇ, ਹੈਰਾਨੀ ਦੇਣ ਵਾਲੇ ਸਨਸਨੀਖੇਜ ਖੁਲਾਸੇ ਜਿਹੜੇ ਸਰਪੰਚ ਸਾਹਿਬ ਨੇ ਸਾਡੇ ਕੋਲ ਆਫ ਕੈਮਰੇ ਕੀਤੇ ਆ, ਪੂਰੀ ਜਾਣਕਾਰੀ ਲੈਣੀ ਆ।
ਹਾਂਜੀ
ਬਹੁਤ ਵੱਡੀਆਂ ਜਿਹੜੀਆਂ ਮਾੜੀਆਂ ਹਰਕਤਾਂ ਮਾੜੇ ਅਨਸਰ ਕਰ ਰਹੇ ਸਨ, ਜਿਹਦਾ ਖੁਲਾਸਾ ਸਰਪੰਚ ਸਾਹਿਬ ਨੇ ਕੀਤਾ। ਆਹ ਤੁਸੀਂ ਦੇਖੋ ਜਿਹੜੀ ਜਗ੍ਹਾ ਆ, ਇੱਥੇ ਗਊਆਂ ਨੂੰ ਵੱਢਿਆ ਜਾਂਦਾ ਸੀ ਔਰ ਉਹਨਾਂ ਦੀਆਂ ਜਿਹੜੀਆਂ ਆਂਦਰਾਂ ਆ, ਹੱਡੀਆਂ ਆ, ਉਹ ਖੂਹ 'ਚ ਸਿੱਟੀਆਂ ਜਾਂਦੀਆਂ ਸਨ।
ਉਹ ਖੂਹ ਸਿੱਟੀਆਂ ਜਾਂਦੀਆਂ ਜੀ।
ਇਹ ਸਾਰੇ ਖੁਲਾਸੇ ਜਿਹੜੇ ਸਾਡੇ ਕੋਲ ਆ, ਸਰਪੰਚ ਸਾਹਿਬ ਨੇ ਕੀਤੇ ਆ ਔਰ ਇਹਨਾਂ ਦੇ ਸਾਥੀਆਂ ਨੇ ਰਲ ਕੇ ਪਿੰਡ 'ਚ ਉਦਮ ਕੀਤਾ ਸੀਗਾ। ਇੱਕ ਬੰਦੇ ਨੂੰ ਦਬੋਚ ਵੀ ਲਿਆ ਸੀ, ਲੇਕਿਨ ਟਾਈਮ ਲੈ ਕੇ ਵਿੱਚ ਕਿਵੇਂ ਬੰਦੇ ਪੈ ਜਾਂਦੇ ਆ, ਪੰਚਾਇਤ ਹੋਣੀ ਸੀ ਲੇਕਿਨ ਉਸ ਤੋਂ ਪਹਿਲਾਂ ਹੀ ਬੰਦਾ ਭੱਜ ਗਿਆ।
ਹਾਂਜੀ ਹਾਂਜੀ,
ਪਰ ਉਹਦੀਆਂ ਤਸਵੀਰਾਂ ਸਰਪੰਚ ਸਾਹਿਬ ਨੇ ਜਨਤਕ ਕਰ ਦਿੱਤੀਆਂ। ਆਪਣੇ ਲੈਵਲ ਤੇ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਤੱਕ ਵੀ ਪਹਿਲ ਦੇ ਆਧਾਰ ਤੇ ਤੁਰੰਤ ਜਿਹੜੀ ਆ ਗੱਲ ਰੱਖ ਦਿੱਤੀ ਸੀ, ਕੰਪਲੇਂਟ ਜਿਹੜੀ ਜਮ੍ਹਾਂ ਕਰਵਾਤੀ ਸੀਗੀ, ਉਹਨਾਂ ਤੱਕ ਪਹੁੰਚ ਕਰ ਦਿੱਤੀ ਸੀਗੀ।
ਬਿਲਕੁਲ ਬਿਲਕੁਲ ਜੀ, ਉਸੇ ਵੇਲੇ। ਹਾਂਜੀ,
ਬਾਕੀ ਪੂਰੀ ਡਿਟੇਲ 'ਚ ਆਪਾਂ ਜਾਣਕਾਰੀ ਸਰਪੰਚ ਸਾਹਿਬ ਤੋਂ ਲੈ ਲੈਂਦੇ ਆ ਕਿ ਖੁਲਾਸਾ ਹੋਇਆ ਕਿਵੇਂ ਆ, ਬੰਦਾ ਇਹਨਾਂ ਦੀ ਪਕੜ 'ਚ ਆਇਆ ਕਿਵੇਂ। ਸਰਪੰਚ ਸਾਹਿਬ, ਪਹਿਲਾਂ ਤੁਹਾਡਾ ਸਵਾਗਤ ਹੈ ਤੇ ਨਾਲ ਦੀ ਨਾਲ ਸ਼ਲਾਘਾ, ਤੁਸੀਂ ਆਪਣੇ Level ਤੇ ਆਪਣੀ ਜ਼ਿੰਮੇਵਾਰੀ ਸਮਝੀ।
thank you, thank you. ਤੇ ਸਾਡੇ ਪ੍ਰਧਾਨ ਜੀ ਖੜੇ ਸੀ ਤੇ ਇੱਕ ਮੁੰਡਾ ਹੋਰ ਸੀ, ਉਹਨੇ ਸੋਚਿਆ ਵੀ ਨਵੀਂ ਤੇ ਨਵੀਂ ਸਕੂਟਰੀ ਹਫ਼ਤੇ ਬਾਅਦ।
ਨਹੀਂ ਨਹੀਂ, ਮਤਲਬ ਆਪਾਂ ਸਮਝਾ ਦਈਏ ਕਿ ਇੱਕ ਕੋਈ ਪ੍ਰਵਾਸੀ ਬੰਦਾ ਸੀ, ਉਹ ਨਵੀਂ ਤੇ ਨਵੀਂ ਸਕੂਟੀ ਲਈ ਜਾਂਦਾ ਸੀ, ਜਿੱਤੋਂ ਸ਼ੱਕ ਪੈਦਾ ਹੋਇਆ।
ਹਾਂਜੀ ਹਾਂਜੀ, ਪ੍ਰਵਾਸੀ। ਹਾਂਜੀ, ਸ਼ੱਕ ਪੈਦਾ ਹੋ ਗਿਆ।
ਪ੍ਰਧਾਨ ਜੀ ਦਾ ਕੀ ਨਾਮ ਹੈ ਜੀ?
ਹਾਂਜੀ, ਬੂਟਾ ਸਿੰਘ, ਜਥੇਦਾਰ ਬੂਟਾ ਸਿੰਘ।
ਬੂਟਾ ਸਿੰਘ ਜੀ ਨੂੰ ਸ਼ੱਕ ਪੈਂਦਾ ਜੀ।
ਹਾਂਜੀ, ਉਹਨੇ ਰੋਕਿਆ ਤੇ ਉਹ ਅੱਧਾ ਪੌਣਾ ਖੇਤ ਗਾਹਾਂ ਜਾ ਕੇ ਖੜਿਆ, ਉੱਥੇ ਸਕੂਟਰੀ ਖੜੀ ਕਰਕੇ ਤੁਰ ਕੇ ਆ ਗਿਆ।
ਹੂੰ ਹੂੰ
ਉਹ ਪ੍ਰਧਾਨ ਜੀ ਨੇ ਕਿਹਾ ਵੀ ਤੂੰ ਸਕੂਟਰੀ ਕਾਹਲੇ ਦੂਰ ਖੜੀ ਕਰਿਆ ਆ?
ਹੂੰ
ਚੱਲ ਕਹਿੰਦਾ ਸਕੂਟਰੀ ਦੇ ਕੋਲ ਚੱਲ ਗਏ। ਉਹ ਕਹਿੰਦੇ ਡਿੱਗੀ ਖੋਲ, ਕਹਿੰਦਾ ਡਿੱਗੀ ਖਰਾਬ ਆ, ਖੁੱਲਦੀ ਨਹੀਂ।
ਇਹ ਸ਼ੱਕ ਕਿਵੇਂ ਵੇਲੇ ਪਹਿਲਾਂ ਹੀ ਪੈਂਦਾ ਕਿ ਚਿੱਟਾ ਚੁੱਟਾ ਤਾਂ ਨਹੀਂ ਵੇਚਦਾ?
ਹਾਂ, ਇਹੀ ਸ਼ੱਕ ਸੀ ਮੀਟ ਮੂਟ ਵਾਲੀ ਹੈ ਨਾ ਪਹਿਲਾਂ।
ਹੂੰ
ਜਿਹੜੇ ਉਹ ਕਹਿੰਦਾ ਵੀ ਡਿੱਗੀ ਖਰਾਬ ਆ, ਖੁੱਲਦੀ ਨਹੀਂ ਹੈਗੀ। ਉਹ ਕਹਿੰਦਾ ਚਾਬੀ ਫੜਾ, ਉਹਨੂੰ ਚਾਬੀ ਫੜੀ ਤੇ ਚਾਬੀ ਖੋਲੀ ਤਾਂ ਵਿੱਚ ਮੀਟ ਪਿਆ ਸੀਗਾ। ਹਾਂਜੀ, ਫਿਰ ਉਹ ਤੋਂ ਬਾਅਦ ਉਹਨਾਂ ਦੇ ਡੇਰੇ ਲੈ ਗਏ ਇੱਥੇ ਕਲਾਮ, ਇਹ ਕਸਾਲੀ ਸੀਗਾ, ਉਹਦੇ ਦਾਦੇ ਦਾ ਨਾਂ ਤਾਂ ਹੁਣ ਪਤਾ ਨਹੀਂ ਗਾਹਾਂ ਕੀ ਆ ਮੁੰਡਿਆਂ ਦੇ ਨਾਂ।
ਹੂੰ ਜਿੱਥੇ ਉਹ ਰਹਿੰਦਾ ਸੀ, ਹੂੰ
ਤੇ ਉਹਨਾਂ ਦੀ ਮੋਟਰ ਤੇ ਗਏ ਤਾਂ ਉੱਥੇ ਤਾਂ ਫਿਰ ਲਿਫਾਫੇ ਭਰੇ ਪਏ ਸੀ। ਉਹ ਤਾਂ ਹਾਂਜੀ ਗਊ ਦਾ ਸੀਗਾ।
ਕਿੰਨੇ ਕਿੰਨੇ ਮੀਟ ਪਿਆ ਉੱਥੇ ਸਾਰਾ?
ਹਾਂਜੀ, ਉਹ ਤੁਹਾਨੂੰ ਮੈਂ ਵੀਡੀਓ ਭੇਜ ਦੇਣੀ ਹੈ, ਲਿਫਾਫੇ ਭਰੇ ਪਏ ਆ ਜੀ, ਕੰਡਾ ਪਿਆ ਉੱਥੇ।
ਓ ਹੋ ਹੋ। ਜੀ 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 ਜੀ।
ਪੁਲਿਸ ਵਾਲਿਆਂ ਨੇ ਵੀ ਇਹੀ ਗੱਲ ਰੱਖੀ ਆ ਵੀ ਮਾਲਕ ਨੂੰ ਵੀ ਤੂੰ ਫੜਾ, ਕਿੱਥੇ ਭੱਜੇ ਆ ਬੰਦੇ।
ਹੂੰ
ਬੰਦੇ ਜਿਹੜੇ ਪੁਲਿਸ ਵਾਲੇ ਆ ਉਸ ਵੇਲੇ ਭੱਜ ਗਏ ਜਿਹੜੇ
ਰਹਿੰਦਾ ਕਿਸੇ ਮੋਟਰ ਤੇ ਸੀ ਇਹ ਪ੍ਰਵਾਸੀ ਕਿ ਕਿਸੇ?
ਮੋਟਰ ਤੇ।
ਤੇ ਜਿਹੜਾ ਮਾਲਕ ਹੈ ਮੋਟਰ ਦਾ, ਉਹਨਾਂ ਨੇ ਗੱਲ ਕੀਤੀ ਕਿ ਇਹਨੂੰ?
ਉਹਨੂੰ ਕਰਿਆ ਪੁਲਿਸ ਵਾਲਿਆਂ ਨੇ, ਸਿਟੀ ਵਾਲਿਆਂ ਨੇ 2 ਦਿਨ ਦਾ ਟਾਈਮ ਦਿੱਤਾ ਵੀ ਜਿੱਥੋਂ ਮਰਜ਼ੀ ਲਿਆ ਬੰਦੇ ਪੇਸ਼ ਕਰ, ਵੀ ਤੇਰੀ ਗਲਤੀ ਹੈ, ਤੈਨੂੰ ਨਹੀਂ ਪਤਾ ਵੀ ਬੰਦਾ ਗੰਨੇ ਛਿਲਦਾ ਤੇ ਕੰਡੇ ਕੀ ਕਰਦਾ, ਕੰਡਾ ਕਾਹਦੇ ਰੱਖਿਆ ਇਹਨ, ਵੀ ਕੰਡਾ ਖੂਨ ਨਾਲ ਲਿਬੜਿਆ ਆ, ਹੈਨਾ।
ਠੀਕ ਹੈ ਜੀ। ਹੂੰ ਹੂੰ ਹੂੰ
ਉਹਦੇ ਵਿੱਚ ਉਹਨੂੰ ਕਿਹਾ ਆ, ਹੁਣ ਦੇਖੋ ਪਰਸੋਂ ਗਏ ਸੀ।
ਨਹੀਂ, ਉਹ ਮਤਲਬ ਜਿੱਦਾਂ ਦੇਖੋ ਵੀ ਵੱਡਾ ਸਵਾਲ ਹੈ, ਅਸੀਂ ਪ੍ਰਵਾਸੀਆਂ ਨੂੰ ਰੱਖ ਲੈਂਦੇ ਆ, ਤਹਿਕੀਕਾਤ ਕਿਉਂ ਨਹੀਂ ਕਰਦੇ, ਛਾਣਬੀਨ ਕਿਉਂ ਨਹੀਂ ਕਰਦੇ?
ਹਾਂਜੀ ਹਾਂਜੀ ਹਾਂਜੀ, ਫਿਰ ਉਹਦੇ ਹਾਂਜੀ ਹਾਂਜੀ ਆਧਾਰ ਕਾਰਡ ਮਿਲ ਗਏ, ਉੱਦਾਂ ਆਧਾਰ ਕਾਰਡ ਮਿਲ ਗਏ।
ਆਧਾਰ ਕਾਰਡ ਕਹਿੰਦੇ ਵੀ ਦੋ ਤਿੰਨ ਨਿਕਲੇ ਆ।
ਹਾਂਜੀ, 2-3 ਆਧਾਰ ਕਾਰਡ ਮਿਲੇ ਆ ਤੇ ਉਹ ਪੁਲਿਸ ਵਾਲੇ ਲੈ ਗਏ ਸੀਗੇ ਸਿਟੀ ਵਾਲੇ।
ਹੂੰ ਹੂੰ
ਤੇ ਫਿਰ ਚਲੋ ਸਮੁੰਦਰੇ ਵਾਲੇ ਤਾਂ ਮੁੜ ਗਏ, ਕਹਿੰਦੇ ਵੀ ਕਲਾਮ ਵਾਲੇ ਇਹ ਨਹੀਂ ਕਰਨੀ ਸਿਟੀ ਵਾਲਿਆਂ ਨੇ ਕਾਰਵਾਈ।
ਸਿਟੀ ਵਾਲੇ ਦੇ ਬਖੂਆ ਪੈਂਦਾ ਹੋਣਾ।
ਹਾਂਜੀ, ਉਹਨਾਂ ਦਾ ਬਖੂਆ ਪੈਂਦਾ ਜੀ, ਕਲਾਮ 'ਚ ਆ ਜਾਂਦਾ ਏਰੀਆ।
ਜੀ ਜੀ ਜੀ।
ਤੇ ਬਾਕੀ ਚਲੋ ਦੇਖਦੇ ਹਾਂ ਕੀ ਹੁੰਦਾ।
ਹੁਣ ਮਤਲਬ ਕੁਆਂਸਿਆ ਉਹ ਮੋਟਰ ਤੇ ਪਿਆ ਮਿਲਿਆ
ਹਾਂਜੀ ਹਾਂਜੀ, ਉਹ ਮੈਂ ਤੁਹਾਨੂੰ ਵੀਡੀਓ ਭੇਜ ਦੇਣੀ ਆ, ਦੇਖ ਲਿਓ ਕਿੰਨੇ ਲਿਫਾਫੇ ਆ, ਘੱਟ ਤੋਂ ਘੱਟ 10-10 ਕਿਲੋ ਤਾਂ ਹੋਊਗਾ, ਬਹੁਤ ਲਿਫਾਫੇ ਭਰੇ ਪਏ ਆ।
ਜੀ। ਜੀ। ਤੇ ਜੀ, ਤੇ ਸਕੂਟੀ ਵਿੱਚ ਵੀ 5-7 ਕਿਲੋ ਸੀ।
ਸੀ 8 7-8 ਕਿਲੋ ਸੀ ਸਕੂਟਰੀ 'ਚ ਵੀ, ਜਦੋਂ ਡੇਰਿਆਂ ਦੇ ਸਪਲਾਈ ਕਰਦਾ ਸੀ।
ਹੂੰ ਠੀਕ ਹੈ ਜੀ। ਤੇ ਫਿਰ ਉਹ ਜਿਹੜਾ ਪ੍ਰਵਾਸੀ ਬੰਦਾ ਸੀ ਉਹ ਭੱਜ ਕਿੱਦਾਂ ਗਿਆ ਜੀ? ਤੁਸੀਂ ਤਾਂ ਪਕੜ ਲਿਆ ਸੀ, ਤੁਸੀਂ ਤਾਂ ਨਕੇਲ ਕੱਸਤੀ ਸੀ।
ਉਹਨੂੰ 6 ਵਜੇ ਦਾ ਟਾਈਮ ਦਿੱਤਾ ਸੀ ਵੀ 6 ਵਜੇ ਪੰਚਾਇਤ 'ਚ ਆਓ।
ਮਤਲਬ ਆਪਣੇ ਸਾਥੀ ਵੀ ਦੱਸ ਕੌਣ ਆ, ਸਾਰਾ ਸੱਚ ਉਗਲ।
ਹਾਂਜੀ ਹਾਂਜੀ, ਉਹਨੇ ਇੱਕ ਹੋਰ ਦੱਸਿਆ ਵੀ ਇੱਕ ਸੋਨੂ ਭਈਆ ਆ, ਉਹ ਵੀ ਨਹੀਂ ਲੱਭਦਾ ਹੈਗਾ।
ਹੂੰ
ਉਹ ਵੀ ਪਈ ਇੱਧਰਲੀਆਂ ਮੋਟਰਾਂ ਤੇ ਜਿਹੜੇ ਗੋਲੇ ਵਾਲਾ ਸਿਕੰਦਰਪੁਰ ਬਕਾਪੁਰ, ਉਹਨਾਂ ਮੋਟਰਾਂ ਤੇ ਉਹ ਪਹੁੰਚਾਉਂਦਾ, ਇੱਧਰਲੇ ਪਾਸੇ ਤੇ ਮੈਂ ਪਹੁੰਚਾਉਣਾ।
ਹੂੰ ਇਹ ਕਰਦੇ ਕੀ ਸੀ? ਮਤਲਬ ਇਹ ਕੀ ਕਰਦੇ ਕੀ ਸੀਗੇ ਇਹ?
ਬਸ ਇਹ ਗਾਈਆਂ ਦਾ ਹੀ ਕੰਮ ਕਰਦੇ ਸੀਗੇ, ਜਿਹੜੀ ਇੱਕ ਆਪਣੀ ਗਾਂ ਛੱਡੀਓ ਕਿਸੇ ਨੇ ਵੱਢ ਕੇ, ਕੋਈ ਗਾਂ ਕੋਈ ਬੱਚਾ, ਉਹ ਗਾਂ ਡੇਰੇ ਤੇ ਸਪਲਾਈ ਕਰਦੇ।
ਜੀ। ਨਹੀਂ, ਇਹ ਰੇਹੜੀਆਂ ਤੇ ਵੇਚਦੇ ਸੀਗੇ, ਸਪਲਾਈ ਕਰਦੇ ਸੀ?
ਇਹ ਜੀ ਸਾਰੇ ਕੁਛ ਕਰੀ ਜਾਂਦੇ। ਸਾਨੂੰ ਤਾਂ ਹੁਣ ਇਹ ਵੀ ਪਤਾ ਲੱਗਦਾ ਵੀ ਪੈਲਸਾਂ ਵਿੱਚ ਵੀ ਦਿੰਦੇ ਸੀਗੇ।
ਅੱਛਾ, ਪੈਲਸਾਂ 'ਚ ਵੀ ਦੇਈ ਜਾਂਦੇ ਸੀ।
ਹੁਣ ਜਿਹਨੂੰ 500-550 ਨੂੰ ਬੱਕਰਾ ਮਿਲਣਾ, 125 ਨੂੰ ਮੀਟ ਮਿਲੀ ਜਾਂਦਾ, ਹੁਣ ਕੀ ਲੈਣਾ, ਹੁਣ ਬੱਕਰਾ ਹੀ ਬਣਾ ਕੇ ਧੱਕ ਦੇਣਾ ਉਹਨਾਂ ਨੂੰ।
ਤੇ ਇਹ ਗਊ ਨੂੰ ਲੈ ਕੇ ਆਉਂਦੇ ਸੀ। ਸਰਪੰਚ ਸਾਹਿਬ ਦੇ ਕਹਿਣ ਦੇ ਮੁਤਾਬਕ ਪੈਲਸਾਂ 'ਚ ਵੀ ਦੇਈ ਜਾਂਦੇ ਸੀ, ਰੇਹੜੀਆਂ ਤੇ ਵੀ ਦੇਈ ਜਾਂਦੇ ਸੀ, ਸਾਰੇ ਪਾਸੇ।
ਪੈਲਸਾਂ 'ਚ ਵੀ ਦਿੰਦੇ ਸੀਗੇ, ਪਤਾ ਲੱਗਦਾ ਇੱਦੇ ਪਤਾ ਲੱਗਦਾ।
ਤੇ ਲਿਆ ਕੇ ਇੱਥੇ ਵੱਢਦੇ ਸੀਗੇ ਇਸੇ ਜਗ੍ਹਾ ਤੇ ਕਿ ਹੋਰ ਵੀ ਇੱਦਾਂ ਦੇ ਥਾਂ ਗਏ?
ਇਹ ਤਾਂ ਬਹੁਤ ਥਾਂ ਬਣਾਏ ਹੋਆ ਜੀ, ਨਹੀਂ ਕਦੇ ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ। ਹੁਣ ਇੱਥੇ ਤਾਂ ਜ਼ਿਆਦਾ ਵੱਡੇ ਹੋਆ।
ਤੇ ਆ ਜਿਹੜੀ ਧਰਤੀ ਲਾਲ ਹੋਈ ਆ, ਫਿਰ ਉਹਨਾਂ ਦੇ ਲਹੂ ਨਾਲ ਹੀ ਹੋਈ ਆ।
ਉਹਨਾਂ ਦੇ ਲਹੂ ਨਾਲ ਹੈ ਜੀ। ਆਹ ਦਰਖਤ ਹੈਗੇ ਕੋਲ ਤੇ ਉਹਦੇ ਨਾਲ ਆ।
ਹੂੰ
ਇਹਦੇ ਵਿੱਚ ਆਹ ਖੂਹ ਦੇ ਵਿੱਚ ਦੇਖੋ ਕਿੰਨਾ ਮਾਲ ਪਿਆ, ਲੱਤਾਂ ਬਾਹਾਂ ਖੱਲਾਂ ਖੁੱਲਾਂ ਬਹੁਤ ਪਈਆਂ।
ਹੂੰ ਹੂੰ ਪਾਪੀ ਆ ਫਿਰ, ਪਾਪੀ, ਪਾਪੇ ਨੇ ਪਾਪ ਕਮਾਇਆ ਚੰਗਾ ਹਨਾ।
ਪਾਪੀ ਹੈ ਜੀ, ਹੋਰ ਕੀ ਹੈ, ਬਹੁਤ ਜ਼ਿਆਦਾ ਜੀ।
ਦੇਖੋ ਉਹਨਾਂ ਨੂੰ ਵੱਢਣਾ ਲਿਆਣਾ।
ਇਹ ਸਾਡੇ ਤੇ ਖਿਲਾਫ ਆ, ਅਸੀਂ ਤਾਂ ਇਹ ਚਾਹੁੰਦੇ ਨਹੀਂ ਹੈਗੇ ਵੀ ਗਊ ਨੂੰ ਕੋਈ ਵੱਢ ਕੇ ਖਾਵੇ।
ਹੂੰ ਹੂੰ ਜੀ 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 ਜੀ। ਪੁਲਿਸ ਨੂੰ ਤੁਸੀਂ ਦੱਸਦਾ, ਪੁਲਿਸ ਨੇ ਹੁਣ ਕੀ ਕਿਹਾ?
ਪੁਲਿਸ ਆਏ ਸੀ, ਮੈਂ ਸਮੁੰਦੜੇ ਚੌਂਕੀ ਨੂੰ ਦੱਸੀ ਸੀ ਆਪਣੇ ਨੂੰ, ਉਹ ਆਏ ਸੀਗੇ।
ਹੂੰ ਜੀ।
ਤੇ ਉਹਦੇ ਬਾਅਦ ਫਿਰ ਉਹ ਕਹਿੰਦੇ ਦੱਸੋ ਵੀ ਕਿੱਥੇ ਬੈਠਾ ਭਈਆ, ਉੱਥੇ ਜਾ ਕੇ ਆਨੇ ਆ। ਆਪਾਂ ਗਏ ਤਾਂ ਉੱਥੇ ਪਹਿਲੇ ਹੀ 5-6 ਗੱਡੀਆਂ ਪੁਲਿਸ ਦੀਆਂ ਖੜੀਆਂ ਸੀ।
ਨਹੀਂ, ਪਰ ਭਈਏ ਨੂੰ ਟਾਈਮ ਕਿਹਨੇ ਦਵਾਇਆ ਕਿ ਸ਼ਾਮੀ 6 ਵਜੇ ਤੱਕ ਇਹ ਆ ਜਾਂਦਾ, ਉਹ ਕਿਹਨੇ ਦਵਾਇਆ?
ਇਹ ਬੂਟਾ ਸਿੰਘ ਪ੍ਰਧਾਨ ਨੇ ਕਿਹਾ ਸੀਗਾ ਵੀ 6 ਵਜੇ ਸਾਰੇ ਬੰਦੇ ਇਕੱਠੇ ਹੋ ਕੇ ਆਓ ਤੁਸੀਂ।
ਫੜਿਆ ਵੀ ਉਹਨਾਂ ਨੇ ਤੇ ਉਹਨਾਂ ਨੇ ਟਾਈਮ ਵੀ ਦੇ ਦਿੱਤਾ ਕਿ ਆਪਣੇ ਬੰਦੇ ਲਿਆ।
ਹਾਂ, ਉਹਨੇ ਫੜਿਆ ਸੀ, ਟਾਈਮ ਵੀ ਦੇ ਦਿੱਤਾ ਸੀ, ਹਾਂਜੀ ਵੀ ਆ ਜਾਊਗੇ, ਪਰ ਉਹ ਭੱਜ ਗਏ।
ਹਾਂ, ਉਹ ਭੱਜ ਫੇਰ ਚੋਰ ਸੀ,
ਜਿਹੜੇ ਪੁਲਿਸ ਆ ਗਈ ਨਾ ਉਸ ਵੇਲੇ ਉਹ ਫਰਾਰ ਹੋ ਗਿਆ, ਫਿਰ ਆਇਆ ਨਹੀਂ ਕੋਈ ਵੀ।
ਮਤਲਬ ਮਨ 'ਚ ਚੋਰ ਆ, ਗੱਲ ਸੱਚੀ ਆ, ਫਿਰ ਤਾਂ ਹੀ ਭੱਜੇ ਆ।
ਚੋਰ ਆ ਜੀ। ਹਾਂਜੀ ਹਾਂਜੀ ਹਾਂਜੀ।
ਸੱਚਾ ਬੰਦਾ ਭੱਜਦਾ ਨਹੀਂ।
ਪ੍ਰਧਾਨ ਜੀ ਨੇ ਤਾਂ, ਹਾਂਜੀ ਪ੍ਰਧਾਨ ਜੀ ਨੇ ਇਸ ਕਰਕੇ ਕਿਹਾ ਵੀ ਸ਼ਾਮ ਨੂੰ ਆ ਜਾਓਗੇ, ਬੈਠ ਕੇ ਇਹਨਾਂ ਨੂੰ
ਪੁਲਿਸ ਹਵਾਲੇ ਕਰ ਦਿਆਂਗੇ,
ਹਾਂਜੀ ਕਰਾਂਗੇ, ਇਹਨਾਂ ਦੀ ਝਾੜ ਝੰਪ ਜੀ ਫੜਾਂਗੇ ਇਹਨਾਂ ਨੂੰ। ਉਹ ਫਰਾਰ ਹੋ ਗਏ।
ਉਸ ਤੋਂ ਬਾਅਦ ਪੁਲਿਸ ਹਵਾਲੇ ਕਰ ਦਿਆਂਗੇ ਤੇ ਪਹਿਲੇ ਹੀ ਫਰਾਰ ਹੋ ਗਏ।
ਹਾਂਜੀ ਹਾਂਜੀ।
ਤੇ ਚਲੋ ਹੁਣ ਪੁਲਿਸ ਉਹਨਾਂ ਨੂੰ ਲੱਭ ਰਹੀ ਪਈ ਆ, ਤੇ ਨਾਲ ਦੀਆਂ ਤਸਵੀਰਾਂ ਅਸੀਂ ਵੀ ਸ਼ੇਅਰ ਕਰਦੇ ਨੇ।
ਲੱਭਦੀ ਹੈ ਜੀ ਪੁਲਿਸ Nawanshahr ਦੀ ਪੁਲਿਸ।
ਤੁਸੀਂ ਕਿਤੇ ਵੀ ਇਹਨਾਂ ਨੂੰ ਦੇਖਦੇ ਆ ਤੇ ਇਹਨਾਂ ਨੂੰ ਜਿਹੜਾ ਪੁਲਿਸ ਨੂੰ ਇਤਲਾਹ ਕੀਤੀ ਜਾਵੇ, ਇਹਨਾਂ ਦਾ ਫੜ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਅਵਾਰਾ ਪਸ਼ੂਆਂ ਨੂੰ
ਹਾਂਜੀ ਠੀਕ ਹੈ ਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਮੈਂ ਤੁਹਾਨੂੰ ਹੁਣੇ ਵੀਡੀਓ ਭੇਜ ਦੇਣੀ ਜਾ ਕੇ।
ਮਾਰ ਮਾਰ ਕੇ ਸੁੱਟੀ ਜਾਂਦੇ ਆ।
ਹਾਂਜੀ, ਮਾਰ ਮਾਰ ਕੇ ਜੀ ਵੇਚਦੇ ਆ ਜੀ, ਸੁੱਟਦੇ ਥੋੜ੍ਹੀ ਆ।
ਕਸਾਈ ਨੇ ਤਾਂ ਫਿਰ ਲੋਕਾਂ ਨੂੰ ਹੀ ਵੱਢ ਸਕਦੇ ਆ।
ਬਿਲਕੁਲ ਜੀ, ਬੰਦਾ ਵੀ ਮਾਰ ਕੇ ਖਾ ਸਕਦੇ ਤਾਂ, ਕਿਸੇ ਦਾ ਨਿਆਣਾ ਮਾਰ ਕੇ ਖਾ ਲਿਆ ਫੇਰ ਕੀ ਹੋਊਗਾ, ਇਹਨਾਂ ਦਾ ਕੀ ਆ?
ਹੂੰ ਹੂੰ ਨਾਲੇ ਮਿਕਸ ਕਰਕੇ ਕੀ ਪਤਾ ਕੁੱਤੇ ਪਾਈ ਜਾਂਦੇ ਆ, ਕੀ ਪਾਈ ਜਾਂਦੇ ਕੀ।
ਕੁੱਤੇ ਕੁਛ ਵੀ ਪਾਈ ਜਾਣ ਜੀ। ਜਾਂ ਹੁਣ ਤੁਹਾਨੂੰ ਦੱਸਿਆ ਵੀ ਪੈਲਸਾਂ ਦਾ ਪਤਾ ਲੱਗਦਾ, ਪੈਲਸਾਂ 'ਚ ਬੱਕਰਾ ਕੱਕੇ ਵੇਚਦੇ ਹੋਊਗੇ।
ਹੂੰ
ਸਾਡੇ ਬੰਦੇ ਤਾਂ ਗਾਈਂ ਖਾ ਨਹੀਂ ਸਕਦੇ।
ਹੂੰ ਕੀ ਪਤਾ ਕੀ ਮਿਲਾਵਟਾਂ ਕਰੀ ਜਾਂਦੇ ਆ।
ਕੀ ਮਿਲਾਵਟਾਂ ਕਰਦੇ, ਕੁਛ ਨਹੀਂ ਇਹਨਾਂ ਦਾ ਕੋਈ ਭੇਤ ਨਹੀਂ ਹੈਗਾ।
ਨਾਲੇ ਜਿਹੜੇ ਇਦਾਂ ਪਸ਼ੂ ਲਿਆ ਲੈ ਕੇ ਮਾਰੀ ਜਾਂਦੇ, ਬੰਦਾ ਮਾਰਨ ਨੂੰ ਇਹਨੀ ਟਾਈਮ ਥੋੜ੍ਹੀ ਲਾਉਣਾ, ਤਾਂ ਇਹਨਾਂ ਦਾ ਫੜ ਹੋਣਾ ਬਹੁਤ ਜ਼ਰੂਰੀ ਆ।
ਬੰਦਾ ਮਾਰਨ ਉਹਨਾਂ ਨੂੰ ਕੀ ਮੁਸ਼ਕਿਲ ਹੈ ਜੀ, ਕੁਛ ਵੀ ਨਹੀਂ ਹੈਗਾ। ਜਿਹੜਾ ਐਡਾ ਬੜਾ ਪਸ਼ੂ ਝਟਕ ਦਿੰਦੇ ਆ, ਬੰਦੇ 'ਚ ਤਾਂ ਹੀ ਕੱਖ ਨਹੀਂ।
ਹੂੰ ਚਲੋ
ਪਸ਼ੂ ਦੀ ਹੱਡੀ ਧੋਣੇ ਆ, ਬੰਦੇ ਦੀ ਹੈਗੀ ਇੰਨੀ ਕਿਆ ਧਾ ਕੇ ਬਹੁਤ ਮਾਰੂਗੇ, ਛੁਰੀ ਤਿੱਖੀ ਹੁੰਦੀ ਇਹਨਾਂ ਕੋਲ।
ਜੀ ਜੀ। ਚਲੋ ਸਰਪੰਚ ਸਾਹਿਬ ਨੇ ਬਹੁਤ ਵੱਡੇ ਖੁਲਾਸੇ ਕੀਤੇ ਨੇ। ਸਰਪੰਚ ਸਾਹਿਬ ਤੇ ਅਤੇ ਜਥੇਦਾਰ ਬੂਟਾ ਸਿੰਘ ਉਹਨਾਂ ਨੇ ਉਪਰਾਲਾ ਕੀਤਾ ਸੀ, ਲੇਕਿਨ ਸ਼ਾਤਰ ਬੰਦੇ ਜਿਹੜੇ ਭੱਜਣ 'ਚ ਕਾਮਯਾਬ ਹੋ ਗਏ, ਪਰ ਪੁਲਿਸ ਉਹਨਾਂ ਦੇ ਹੁਣ ਮਗਰ ਲੱਗੀ ਹੋਈ ਹੈ ਔਰ ਉਮੀਦ ਕਰਦੇ ਹਾਂ ਕਿ ਜਲਦੀ ਇਹ ਜਿਹੜੇ ਸ਼ਾਤਰ ਬੰਦੇ ਨੇ, ਜਿਹੜੇ ਕਸਾਈ ਨੇ, ਦਰਿੰਦੇ ਨੇ, ਇਹ ਸਲਾਖਾਂ ਦੇ ਪਿੱਛੇ ਜਾਣ। ਤੁਹਾਨੂੰ ਕਿਤੇ ਵੀ ਇਹ ਨਜ਼ਰ ਆਉਂਦੇ ਆ ਤਾਂ ਤੁਸੀਂ ਜਿਹੜਾ ਜ਼ਰੂਰ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ।
ਬਿਲਕੁਲ ਜੀ, ਬਿਲਕੁਲ ਇਤਲਾਹ ਕਰੋ।
ਬੰਦੇ ਸਾਥੀ ਤਾਂ ਹੋਰ ਵੀ ਬਹੁਤ ਹੋਣ।
ਨਹੀਂ ਸਾਥੀ ਦਾ ਸਾਥੀਆਂ ਦੇ ਬਗੈਰ ਥੋੜੇ ਪਸ਼ੂ ਐਡਾ ਬੜਾ ਫੜ ਹੋ ਜੂਗਾ। ਪੰਜ ਚਾਰ ਬੰਦੇ ਤਾਂ ਪੱਕੇ ਹੋਣਗੇ।
ਅੱਛਾ, ਉਹਨੇ ਆਪਣਾ ਨਾਮ ਕੀ ਦੱਸਿਆ ਵੈਸੇ?
ਉਹਦਾ ਨਾਂ ਸੁਲਤਾਨ ਆ।
ਸੁਲਤਾਨ। ਉਹਨੇ ਤਾਂ ਇਹ ਅਸਲੀ ਆ ਕਿ ਨਕਲੀ ਆ, ਕਹਿ ਨਹੀਂ ਕੋਈ ਸਕਦੇ।
ਹਾਂਜੀ ਹਾਂ, ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ। ਉਹਨਾਂ ਦੇ ਆਧਾਰ ਕਾਰਡ ਪੁਲਿਸ ਵਾਲਿਆਂ ਕੋਲ ਆ,
ਅੱਛਾ, ਜਿਹੜਾ ਬੰਗਾਲ ਦਾ ਆਧਾਰ ਕਾਰਡ ਹੈ ਉਹਦਾ ਇੱਕ, ਉੱਤੇ ਕੀ ਨਾਮ ਲਿਖਿਆ ਬੰਗਾਲ ਵਾਲੇ ਆਧਾਰ ਕਾਰਡ ਤੇ?
ਸਿਟੀ ਵਾਲੇ। ਅਸੀਂ ਆਧਾਰ ਕਾਰਡ ਨਹੀਂ ਦੇਖੇ ਹੈਗੇ, ਪੁਲਿਸ ਵਾਲਿਆਂ ਕੋਲ ਸੀਗੇ ਉਸ ਵੇਲੇ, ਉਹਨੇ ਲੈ ਲਏ ਸੀਗੇ ਉਹ ਬੰਦੇ ਤੋਂ ਜਿਹਦੀ ਮੋਟਰ ਤੇ ਆ, ਉਹਨੂੰ ਪੁਲਿਸ ਨੇ ਕਾਫੀ ਤਾੜਿਆ।
ਵੀ ਤੇਰੀ ਮੋਟਰ ਤੇ ਆ, ਤੈਨੂੰ ਨਹੀਂ ਪਤਾ ਵੀ ਕੰਡਾ ਕਾਹਤੇ ਰੱਖਿਆ? ਬੰਦੇ ਛਿਲਦੇ ਗੰਨੇ ਆ, ਕੰਡਾ ਰੱਖਿਆ, ਕੰਡਾ ਖੂਨ ਨਾਲ ਲਿਬੜਿਆ, ਤੂੰ ਆਉਂਦਾ ਨਹੀਂ ਮੋਟਰ ਤੇ?
ਅੱਛਾ, ਇੱਕ ਹੋਰ ਵੀ ਗੱਲ ਕਹਿੰਦੇ ਚਰਚਾ ਬਣਦੀ ਸੀ ਕਿ ਕੁੱਤਿਆਂ ਨੇ ਪਤਾ ਨਹੀਂ ਪਸ਼ੂ ਖਾ ਲਿਆ ਵੱਢ ਵੱਢ ਕੇ।
ਨਹੀਂ, ਹਾਂ, ਇਹ ਪਹਿਲਾਂ ਸੀ, ਜਿੱਦਾਂ ਪਹਿਲਾਂ ਪਤਾ ਲੱਗਿਆ ਸੀਗਾ ਨਾ ਵੀ ਮੁਸ਼ਕ ਆਉਂਦਾ ਵੀ ਇੱਥੇ ਕੋਈ ਸੂਰ ਨਾ ਮਰਿਆ ਹੋਵੇ ਜਾਂ ਕੁਛ ਨਾ ਹੋਵੇ, ਹੈਨਾ। ਉਹ ਮੁੰਡੇ ਨੇ ਦੇਖਿਆ ਵੀ ਨਹੀਂ, ਕਹਿੰਦਾ ਜਿੱਦਾਂ ਕੁੱਤੇ ਖਾ ਗਏ ਗਾਈ ਕੋਈ, ਐ ਭੁਲੇਖਾ ਜਿਹਾ ਰਹਿ ਗਿਆ। ਫਿਰ ਜੇ ਕੁੱਤਿਆਂ ਨੇ ਗਾਈ ਖਾਣੀ ਸੀ ਤਾਂ ਉਹਨੇ ਆਂਦਰਾ ਉਂਦਰਾ ਵੀ ਖਾਏ ਜਾਣੀਆਂ ਸੀਗੀਆਂ, ਉਹਨੇ ਕਿਹੜਾ ਕੋਈ ਛੱਡਣਾ ਸੀਗਾ।
ਹਾਂ, ਹੱਡੀ ਥੋੜੀ ਛੱਡਣੀ ਉਹਨਾਂ ਨੇ।
ਤੇ ਇਦਾਂ ਸੀ ਉੱਥੇ, ਉਹ ਉਹਨਾਂ ਖੇਤਾਂ 'ਚ।
ਤੇ ਉਹ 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 ਖੇਤਾਂ 'ਚ ਮਿਲਿਆ। ਤੇ ਮਤਲਬ ਵੱਖੋ ਵੱਖ ਖੇਤ 'ਚ ਜਾ ਕੇ ਕਾਰਾ ਕਰਦੇ।
ਹਾਂਜੀ, ਤੇ ਹੁਣ ਹਾਂ, ਵੱਖੋ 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 ਵੱਖ ਮਾਲ ਸੁੱਟਦੇ ਆ ਇਸ ਖੂਹ 'ਚ ਲਿਆ ਕੇ।
ਖੂਹ, ਅੱਛਾ, ਖੂਹ ਇਹੀ ਸੀਗਾ।
ਇਹ ਖੂਹ ਇੱਕੋ ਹੀ ਆ। ਇਹ ਖੂਹ ਕਿਉਂ ਬਾਕੀ ਲੋਕਾਂ ਨੇ ਪੂਰ ਤੇ ਸਾਰੇ ਖੂਹ ਇਹੀ ਆ, ਸਾਰਾ ਸਮਾਨ ਇਹ 'ਚ ਹੀ ਆ।
ਹੂੰ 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 ਹੂੰ
ਤੁਸੀਂ ਦੇਖ ਲਿਆ ਕਿੱਦਾਂ ਮੁਸ਼ਕ ਆਉਂਦਾ ਇਹ 'ਚੋਂ
ਠੀਕ ਠੀਕ ਜੀ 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 ਜੀ
ਤੇ ਕਿੱਦਾਂ ਭਰਿਆ ਪਿਆ ਵਿੱਚ, ਤੁਸੀਂ ਚੰਗੀ ਤਰ੍ਹਾਂ ਦੇਖਿਆ ਨਹੀਂ ਹੈਗਾ, ਖੱਲਾਂ ਹੀ ਖੱਲਾਂ ਵਿੱਚ ਵਈਆਂ।
ਚਲੋ ਠੀਕ ਜੀ ਜੀ। ਤੇ ਸਰਪੰਚ ਸਾਹਿਬ ਨਾਲ ਅਸੀਂ ਸਾਰੀ ਗੱਲਬਾਤ ਕੀਤੀ ਹੈ। ਸਕਰੀਨ ਤੇ ਇਸ ਕਸਾਈ ਦੀ, ਦਰਿੰਦੇ ਦੀ ਤਸਵੀਰ ਜਿਹੜੀ ਚੱਲ ਰਹੀ ਹੈ, ਨੂੰ ਲੱਭਣ 'ਚ ਮਦਦ ਕਰਨੀ ਤਾਂ ਜੋ ਇਹ ਸਲਾਖਾਂ ਦੇ ਪਿੱਛੇ ਜਾਵੇ, ਕਿਉਂਕਿ ਇਹੋ ਜਿਹੇ ਕਸਾਈਆਂ ਦੀ, ਦਰਿੰਦਿਆਂ ਦੀ ਜਗ੍ਹਾ ਜਿਹੜੀ ਆ ਉਹ ਜੇਲ੍ਹ ਦੇ ਪਿੱਛੇ ਹੈ, ਸਲਾਖਾਂ ਦੇ ਪਿੱਛੇ ਹੈ।
ਬੇਜਵਾਨ ਜਾਨਵਰ ਇਦਾਂ ਮਾਰਨੇ ਸਾਲੀ ਬਹੁਤ ਮਾੜੀ ਗੱਲ ਹੈ ਜੀ, ਕਿਸੇ ਦਾ ਨਿਆਣਾ ਵੀ ਮਾਰ ਕੇ ਖਾ ਸਕਦੇ ਤਾਂ ਕੀ ਕਰ।
ਜੀ ਜੀ ਜੀ, ਬਹੁਤ ਸ਼ੁਕਰੀਆ ਜੀ।